ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਵੀਡੀਓ ਦਾ ਮੁੱਖ ਉਦੇਸ਼ ਹੈ ਜੀ ਪੁਰਾਤਨ ਤੇ ਇਤਿਹਾਸਕ ਇਮਾਰਤਾਂ ਦੀ ਸਾਂਭ ਸੰਭਾਲ। ਤੁਸੀਂ ਆਹ ਮਸ਼ੀਨਾਂ ਜਾਂਦੀਆਂ ਦੇਖ ਰਹੇ ਹੋ ਜੀ, ਇਹ ਮਸ਼ੀਨਾਂ ਜਾ ਰਹੀਆਂ ਜੀ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਤਲਵੰਡੀ ਚੌਧਰੀਆਂ। ਉੱਥੇ ਬੜੀ ਇੱਕ ਬਹੁਤ ਹੀ ਪੁਰਾਤਨ ਇਤਿਹਾਸਕ ਜਗ੍ਹਾ ਹੈ। ਉਸ ਜਗ੍ਹਾ ਦੀ ਮੁਰੰਮਤ ਦਾ ਕੰਮ ਸ਼ੁਰੂ ਹੋਣਾ ਹੈ। ਦੇਖੋ, ਅਸੀਂ ਚਾਹੁੰਦੇ ਹਾਂ ਵੀ ਜਿੰਨੀਆਂ ਵੀ ਪੁਰਾਤਨ ਇਮਾਰਤਾਂ ਹੈ ਉਹਨਾਂ ਦੀ ਸਾਂਭ ਸੰਭਾਲ ਉਸੇ ਪੁਰਾਤਨ ਢੰਗ ਨਾਲ ਹੀ ਹੋਵੇ ਤਾਂ ਕਿ ਉਹ ਆਪਣੀ ਸਹੀ ਦਿੱਖ ਦੇ ਵਿੱਚ ਰਹਿ ਸਕਣ। ਸਾਰੀਆਂ ਇਮਾਰਤਾਂ ਚੂਨੇ 'ਚ ਹੈ, ਚੂਨਾ ਬਣਦਾ ਤੁਸੀਂ ਦੇਖ ਰਹੇ ਹੋ। ਇਸ ਇਮਾਰਤ ਦੀ ਮੁਰੰਮਤ ਸਾਰੀ ਚੂਨੇ ਨਾਲ ਹੋਣੀ ਹੈ। ਇੱਥੇ ਬਹੁਤ ਹੀ ਇਤਿਹਾਸਕ ਜਗ੍ਹਾ ਇਹ, ਜਿੱਥੇ ਕੰਮ ਸ਼ੁਰੂ ਹੋਣਾ ਹੈ। ਇਹ ਜਗ੍ਹਾ ਇੱਕ ਮੁਸਲਮਾਨ ਫਕੀਰ ਦਾ ਦਰਬਾਰ ਹੈ, ਜਿੱਥੇ ਉਹ ਰਿਹਾ ਕਰਦੇ ਸੀ। ਇਹ ਫਕੀਰ ਜੀ ਸਾਡੇ ਤੀਜੇ ਨਾਨਕ, ਤੀਜੇ ਗੁਰੂ ਪਾਤਸ਼ਾਹ ਗੁਰੂ ਅਮਰਦਾਸ ਜੀ ਦੇ ਸੱਚੇ ਸੇਵਕ ਅਤੇ ਮਿੱਤਰ ਸਨ, ਵੀ ਜਿਨ੍ਹਾਂ ਨੇ ਗੁਰੂ ਸਾਹਿਬ ਨਾਲ ਕਾਫੀ ਲੰਬਾ ਸਮਾਂ ਕੋਈ ਵਿਚਾਰ ਗੋਸ਼ਟੀ ਵੀ ਕੀਤੀ ਅਤੇ ਉਹਨਾਂ ਨਾਲ ਮੇਲ ਮਿਲਾਪ ਵੀ ਕਰਦੇ ਰਹੇ। ਗੋਇੰਦਵਾਲ ਸਾਹਿਬ ਇੱਥੋਂ ਥੋੜ੍ਹੀ ਦੂਰ 'ਤੇ ਹੈ। ਅਤੇ ਜਦ ਇਹ ਗੁੰਬਦ ਦਾ ਕੰਮ ਆਪਾਂ ਸ਼ੁਰੂ ਕਰਨਾ ਸੀ ਤਾਂ ਮੈਨੂੰ ਨਹੀਂ ਪਤਾ ਸੀ ਵੀ ਮੈਂ ਕਿਸ ਜਗ੍ਹਾ ਜਾ ਰਿਹਾ। ਬਹੁਤ ਸਾਰੀਆਂ ਚੀਜ਼ਾਂ ਦੇ ਇਤਿਹਾਸ ਬਾਰੇ ਸਾਨੂੰ ਨਹੀਂ ਪਤਾ ਹੁੰਦਾ, ਪਰ ਇਸ ਜਗ੍ਹਾ ਦਾ ਇਤਿਹਾਸ ਮੈਂ ਆਪਣੇ ਬਜ਼ੁਰਗਾਂ ਕੋਲੋਂ, ਆਪਣੇ ਪਿਤਾ ਜੀ ਕੋਲੋਂ ਬਚਪਨ ਤੋਂ ਸੁਣਦਾ ਆ ਰਿਹਾ ਸੀ। ਪਰ ਬੜਾ ਉੱਥੇ ਜਦੋਂ ਇਤਿਹਾਸ ਬਾਰੇ ਪੜ੍ਹਿਆ ਤਾਂ ਬੜਾ ਪਤਾ ਆਪਣੇ ਆਪ 'ਤੇ ਵੀ ਮਾਣ ਮਹਿਸੂਸ ਹੋਇਆ ਵੀ ਮੈਨੂੰ ਇੱਥੇ ਕੰਮ ਕਰਨ ਦਾ ਮੌਕਾ ਮਿਲਿਆ। ਕੰਮ ਸ਼ੁਰੂ ਕਰਨ ਤੋਂ ਪਹਿਲਾਂ ਦਰਬਾਰ ਦੇ ਵਿੱਚ ਅਰਦਾਸ ਬੇਨਤੀ ਕੀਤੀ ਗਈ ਅਤੇ ਬਾਕੀ ਜਿੰਨੇ ਵੀ ਇੱਥੋਂ ਦੇ ਮੋਹਤਬਰ ਬੰਦੇ ਸੀਗੇ, ਇੱਥੋਂ ਦੇ ਪ੍ਰਧਾਨ ਸਾਹਿਬ ਸੀਗੇ, ਮੁੱਖ ਸੇਵਾਦਾਰ ਸੀਗੇ, ਉਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਇਸ ਕੰਮ ਬਾਰੇ ਸਾਰੀ ਜਾਣਕਾਰੀ ਦਿੱਤੀ ਵੀ ਇਹ ਕੰਮ ਕਿਵੇਂ ਸ਼ੁਰੂ ਹੋਣਾ, ਕਿਵੇਂ ਇਹ ਕੀਤਾ ਜਾਊਗਾ। ਉਹਦਾ ਇੱਕ ਜੋ ਕੰਮ ਕਰਨ ਦਾ ਇੱਕ ਤਰੀਕਾ ਸੀ ਜਾਂ ਚੂਨੇ ਬਾਰੇ ਜਿੰਨੀ ਵੀ ਜਾਣਕਾਰੀ ਸੀ, ਮੈਂ ਸੰਗਤ ਨੂੰ ਜਾਂ ਜਿਹੜੇ ਵੀ ਮੁੱਖ ਸੇਵਾਦਾਰ ਸੀਗੇ ਉਹਨਾਂ ਸਾਰਿਆਂ ਨੂੰ ਇਹਦੀ ਜਾਣਕਾਰੀ ਦਿੱਤੀ। ਤਾਂ ਫਿਰ ਉਹ ਇਸ ਗੱਲ ਨਾਲ ਸਹਿਮਤ ਹੋ ਗਏ ਵੀ ਵੀ ਹਾਂ, ਇਹ ਕੰਮ ਇਸੇ ਢੰਗ ਨਾਲ ਐਂ ਹੋਣਾ ਚਾਹੀਦਾ ਅਤੇ ਵੀ ਤੁਸੀਂ ਇਹਨਾਂ ਨੂੰ ਕਰੋ। ਉਹਨਾਂ ਨੇ ਇਜਾਜ਼ਤ ਦਿੱਤੀ ਅਤੇ ਫਿਰ ਅਸੀਂ ਥੋੜ੍ਹਾ ਜਿਹਾ ਟੱਕ ਲਾ ਕੇ ਉਹਨਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਵੀ ਕੀ ਇਹਦੇ ਵਿੱਚ ਖਰਾਬੀ ਹੋਈ ਵੀ ਹੈ, ਕਿਉਂਕਿ ਗੁੰਬਦ ਕਾਫੀ ਜ਼ਿਆਦਾ ਕਮਜ਼ੋਰ ਹੋ ਚੁੱਕਿਆ ਸੀਗਾ। ਇਹਦੇ ਉੱਤੇ ਆ ਜੋ ਰੰਗ ਦਿਸ ਰਿਹਾ, ਰੰਗ ਹੀ ਇਕੱਲਾ ਸਾਫ਼ ਹੈ, ਪਟੀਨ ਭਰ ਕੇ ਰੰਗ ਹੀ ਕੀਤਾ ਹੋਇਆ ਹੈ। ਜੋ ਚੂਨਾ ਲੱਗਿਆ ਹੋਇਆ ਸੀ ਇਹਨੂੰ ਢਾਈ ਤਿੰਨ ਸੌ ਸਾਲ ਪੁਰਾਣਾ ਦੱਸ ਰਹੇ ਆ ਇਸ ਇਮਾਰਤ ਦੇ ਉੱਤੇ, ਇਸ ਗੁੰਬਦ ਨੂੰ। ਇਹਦੇ ਜਿਹੜਾ ਸਾਈਡਾਂ 'ਤੇ ਬਰਾਂਡਾ ਬਣਿਆ ਹੋਇਆ ਉਹ ਬਾਅਦ ਦੇ ਵਿੱਚ ਬਣਾਤਾ ਸੀ ਇਹਨਾਂ ਨੇ।
ਅਤੇ ਜਦੋਂ ਅਸੀਂ ਇਹ ਚੂਨਾ ਲਾਹ ਕੇ ਦੇਖਿਆ, ਮੁੱਖ ਸਮੱਸਿਆ ਇਹ ਸੀਗੀ ਵੀ ਜਿਹੜਾ ਉਤਲੀ ਇਹ ਲਪਾਈ ਸੀ ਜਾਂ ਉਤਲਾ ਚੂਨਾ ਸੀ, ਇਹ ਬਿਲਕੁਲ ਕਮਜ਼ੋਰ ਹੋ ਚੁੱਕਿਆ ਸੀ ਜ਼ਿਆਦਾ ਪੁਰਾਣਾ ਹੋਣ ਕਰਕੇ, ਤਾਂ ਕਿ ਵੀ ਜਦੋਂ ਮੀਂਹ ਪੈਂਦੇ ਸੀ ਤਾਂ ਅੰਦਰ ਪਾਣੀ ਜਾਂਦਾ ਸੀਗਾ। ਅੰਦਰਲੇ ਪਾਸੇ ਸ਼ੀਸ਼ੇ ਦਾ ਕੰਮ ਹੋਇਆ ਵਾ, ਇਸ ਕਰਕੇ ਜਦੋਂ ਵੀ ਇਹਦੇ ਉੱਤੇ ਹੱਥ ਮਾਰ ਕੇ ਦੇਖਦੇ ਸੀ ਤਾਂ ਇਹ ਸਾਰਾ ਜਿਹੜੀ ਲਪਾਈ ਆ ਉਤਲੀ, ਇਹ ਖੜਕ ਰਹੀ ਸੀ। ਅਤੇ ਕਿਉਂਕਿ ਮੈਨੂੰ ਐਂ ਲੱਗਦਾ ਵੀ ਦੋ ਇੱਕ ਦੋ ਵਾਰੀ ਮੁਰੰਮਤ ਵੀ ਹੋਰ ਹੋਈ ਵੀ ਹੈ ਚੂਨੇ ਦੇ ਇਹਦੇ ਉੱਤੇ ਹੀ, ਪਰ ਹੁਣ ਇਹਨੂੰ ਸਾਰੇ ਨੂੰ ਉਤਾਰ ਕੇ ਦੁਬਾਰਾ ਕੀਤਾ ਜਾਊਗਾ। ਜਿਹੜਾ ਇਹਦੇ ਉੱਤੇ ਆਪਾਂ ਆਹ ਕਲਸ਼ ਵੀ ਉੱਤੇ ਦੇਖ ਰਹੇ ਹਾਂ, ਤਾਹਾਂ ਵਾਲੇ ਪਾਸੇ ਲੱਗਿਆ ਹੋਇਆ ਲਾਲ ਰੰਗ ਦਾ, ਉਹ ਵੀ ਮਿੱਟੀ ਦਾ ਹੀ ਹੈ। ਮਤਲਬ ਜਿਵੇਂ ਘੜੇ ਬਣਾਉਂਦੇ ਹੁੰਦੇ ਆ, ਉਸੇ ਤਰ੍ਹਾਂ ਦਾ ਬਣਾ ਕੇ ਉਹ ਲਾਇਆ ਹੋਇਆ ਉੱਤਲੇ ਪਾਸੇ, ਉਹ ਲਾਲ ਰੰਗ ਦਾ ਜੋ ਕਲਸ਼ ਦੇਖ ਰਹੇ ਹਾਂ ਆਪਾਂ। ਪਰ ਜਦੋਂ ਇਹਦੀ ਮੁਰੰਮਤ ਦਾ ਕਾਰਜ ਸ਼ੁਰੂ ਕੀਤਾ, ਉਤਲਾ ਜਿਹੜੀ ਕੋਈ ਲਪਾਈ ਆ ਉਹ ਲਾਹੁਣੀ ਸ਼ੁਰੂ ਕੀਤੀ, ਤਾਂ ਅੰਦਰੋਂ ਕੀ ਦੇਖਿਆ ਵੀ ਜਿੰਨੀ ਵੀ ਇਸ ਗੁੰਬਦ ਦੀ ਚੁਣਾਈ ਹੈ ਛੋਟੀਆਂ ਇੱਟਾਂ ਦੀ, ਉਹ ਸਾਰੀ ਗਾਰੇ 'ਚ ਹੋਈ ਵੀ ਹੈ ਅਤੇ ਹਰ ਥਾਂ 'ਤੇ ਗਾਰਾ ਹੀ ਵਰਤਿਆ ਗਿਆ। ਜਦੋਂ ਇਹ ਲਪਾਈ ਲਾਹੀ ਗਈ, ਇਹ ਲਪਾਈ ਹੀ ਉੱਤੇ ਚੂਨੇ ਦੀ ਸੀਗੀ, ਬਾਕੀ ਸਾਰਾ ਗੁੰਬਦ ਜਿਹੜਾ ਸੀਗਾ ਉਦੋਂ ਮਤਲਬ ਕੋਰ ਮਿੱਟੀ ਦਾ ਹੀ ਬਣਿਆ ਹੋਇਆ। ਅਤੇ ਜਿਉਂ ਜਿਉਂ ਅਸੀਂ ਮਤਲਬ ਇਹ ਲਾਹੁੰਦੇ ਗਏ ਤਾਂ ਸਾਨੂੰ ਇਹਦੀ ਪੂਰੀ ਜਾਣਕਾਰੀ ਮਿਲਦੀ ਗਈ ਵੀ ਕਿਵੇਂ ਇਹਦੀ ਇੱਟ ਲੱਗੀ ਹੋਈ ਹੈ। ਆਹ ਦੇਖੋ, ਸਾਰਾ ਇਹ ਗਾਰੇ 'ਚ ਬਣਿਆ ਹੋਇਆ। ਕਿਉਂਕਿ ਪੁਰਾਤਨ ਬਹੁਤ ਸਾਰੀਆਂ ਇਮਾਰਤਾਂ ਜਾਂ ਘਰ ਮੈਂ ਦੇਖ ਰਿਹਾ, ਉਹ ਸਾਰੇ ਗਾਰੇ 'ਚ ਹੀ ਹੈ। ਅੰਗਰੇਜ਼ਾਂ ਦੇ ਜਿੰਨੇ ਵੀ ਬਣਾਏ ਹੋਏ ਆਰਾਮ ਘਰ ਹੈ, ਨਹਿਰੀ ਕੋਠੀਆਂ 'ਤੇ ਬਣੇ ਹੋਏ ਆ ਜਾਂ ਕਿਤੇ ਹੋਰ ਬਣੇ ਹੋਏ ਆ, ਉਹਨਾਂ ਉਹ ਵੀ ਸਾਰਿਆਂ ਦੀ ਚਣਾਈ ਹੈ ਜਿਹੜੀ ਉਹ ਗਾਰੇ 'ਚ ਹੋਈ ਵੀ ਹੈ। ਅਤੇ ਉਹਦੇ ਵਿੱਚ ਕੀ ਹੈ ਵੀ ਜਿੱਥੇ ਕਿਤੇ ਕੋਈ ਡਾਟ ਲੱਗੀ ਹੋਈ ਹੈ ਜਾਂ ਕੜੇ ਮੋੜੇ ਗਏ ਆ, ਉੱਥੇ ਚੂਨਾ ਵਰਤਿਆ ਗਿਆ, ਵੀ ਜਿੱਥੇ ਆਪਣਾ ਬਾਰਾਂ ਦੀ ਡਾਟ ਲਾਉਣੀ ਹੈ, ਲੈਂਟਰ ਲਾਉਣਾ ਹੈ। ਆਹ ਸਾਰੀ ਕੋਰ ਮਿੱਟੀ ਹੈ, ਆਹ ਤੁਹਾਨੂੰ ਮੈਂ ਕੱਢ ਕੇ ਦਿਖਾ ਰਿਹਾ, ਪਰ ਇਹ ਸਾਰੀ ਚਿਣਾਈ ਮਿੱਟੀ 'ਚ ਹੋਈ ਵੀ ਹੈ। ਅਤੇ ਹੁਣ ਜਿਹੜੀ ਕੋਈ ਇਹ ਇੱਟਾਂ ਲਾਹ ਕੇ ਜੋ ਵੀ ਉਖੜ ਰਹੀਆਂ ਸੀ, ਉਹਨਾਂ ਨੂੰ ਦੁਬਾਰਾ ਚੂਨੇ 'ਚ ਲਾਇਆ ਗਿਆ। ਆਹ ਤੁਸੀਂ ਦੇਖ ਰਹੇ ਹੋ, ਜਿਹੜੀਆਂ ਇੱਟਾਂ ਇਹਦੇ 'ਚੋਂ ਨਿਕਲੀਆਂ ਸੀ ਉਹੀ ਸਾਫ਼ ਕਰਕੇ ਲਾਈਆਂ ਗਈਆਂ। ਬਾਕੀ ਆਉਣ ਵਾਲੀ ਵੀਡੀਓ ਦੇ ਵਿੱਚ ਇਸ ਗ ਗੁੰਬਦ ਦੀ ਮੁਰੰਮਤ ਪੂਰੀ ਤਰ੍ਹਾਂ ਹੁੰਦੀ ਜ਼ਰੂਰ ਦੇਖਿਓ। ਅਤੇ ਆਉਣ ਵਾਲੀ ਵੀਡੀਓ ਦੇ ਵਿੱਚ ਉਹਨਾਂ ਸਾਰੇ ਸੱਜਣਾ ਮਿੱਤਰਾਂ ਨੂੰ ਮਿਲਾਵਾਂਗੇ ਜਿਨ੍ਹਾਂ ਨੇ ਸਾਨੂੰ ਇਹ ਬੁਲਾ ਕੇ ਇੱਥੇ ਸੇਵਾ ਕਰਨ ਦਾ ਮੌਕਾ ਦਿੱਤਾ। ਅਤੇ ਜੋ ਇਤਿਹਾਸ ਗੁਰੂ ਸਾਹਿਬ ਦਾ ਮੈਂ ਬਚਪਨ ਤੋਂ ਆਪਣੇ ਪਾਪਾ ਜੀ ਕੋਲੋਂ, ਆਪਣੇ ਪਿਤਾ ਜੀ ਕੋਲੋਂ ਸੁਣਦਾ ਰਿਹਾ, ਉਹ ਇਤਿਹਾਸ ਵੀ ਅੱਜ ਉਹਨਾਂ ਦੀ ਜ਼ੁਬਾਨੀ ਅੱਜ ਉਹਨਾਂ ਤੋਂ ਹੀ ਸੁਣਾਂਗੇ ਆਪਾਂ, ਕਿਉਂਕਿ ਉਹਨਾਂ ਨੂੰ ਸਾਰਾ ਇਤਿਹਾਸ ਜ਼ੁਬਾਨੀ ਯਾਦ ਹੈ, ਜੋ ਸਾਖੀਆਂ ਜੋ ਉਹਨਾਂ ਨੇ ਮੈਨੂੰ ਸੁਣਾਈਆਂ। ਅੱਜ ਆਓ ਆਪਾਂ ਉਹਨਾਂ ਦੀ ਜ਼ੁਬਾਨੀ ਹੀ ਸੁਣਦੇ ਹਾਂ।
ਆਜੋ ਸੁਣਦੇ ਹਾਂ ਇਤਿਹਾਸ ਬਜ਼ੁਰਗਾਂ ਤੋਂ। ਉਮਰ ਥੋੜ੍ਹੀ ਕਾਫੀ ਹੋਈ ਪਈ ਹੈ ਤੇ ਬਾਹਰ ਬੈਠੇ ਧੁੱਪ ਸੇਕ ਰਹੇ ਆ, ਤੇ ਆਜੋ ਕਰਦੇ ਹਾਂ ਗੱਲਬਾਤ। ਪਾਪਾ ਜੀ, ਉਹ ਤਲਵੰਡੀ ਚੌਧਰੀਆਂ ਵਾਲਾ ਜਿਹੜਾ ਇਤਿਹਾਸ ਤੁਸੀਂ ਦੱਸਦੇ ਹੁੰਦੇ ਹੋ, ਉਹ ਦੁਬਾਰਾ ਸੁਣਾ ਦਿਓ। ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਵੀ ਤਲਵੰਡੀ ਚੌਧਰੀਆਂ ਦਾ ਜਿਹੜਾ ਇੱਕ ਇਤਿਹਾਸ ਹੈ ਉੱਥੋਂ ਦਾ, ਉਹ ਦੁਬਾਰਾ ਸੁਣਾ ਦਿਓ।
ਇਹ ਤੀਸਰੇ ਪਾਤਸ਼ਾਹ ਵੇਲੇ ਦਾ ਇਤਿਹਾਸ ਹੈ। ਗੁਰੂ ਅਮਰਦਾਸ ਜੀ ਗੋਇੰਦਵਾਲ ਰਹਿੰਦੇ ਸਨ, ਤਾਂ ਉੱਥੋਂ ਨੇੜੇ ਲਾਗਲੇ ਪਿੰਡ ਦਾ ਬੰਦਾ ਮੁੰਡਾ ਇੱਕ ਪ੍ਰੇਮੀ, ਜਿਹਦਾ ਨਾਂ ਸੀ ਪ੍ਰੇਮਾ ਜੀ, ਉਹ ਗੁਰੂ ਜੀ ਵਾਸਤੇ ਹਰ ਰੋਜ਼ ਦਹੀਂ ਲੈ ਕੇ ਆਉਂਦਾ ਹੁੰਦਾ ਸੀ। ਹਰ ਰੋਜ਼ ਦਹੀਂ ਲਿਆਉਣੀ ਤੇ ਗੁਰੂ ਜੀ ਨੇ ਪ੍ਰਸੰਨ ਹੋ ਕੇ ਉਸ ਪ੍ਰੇਮੀ ਦੀ ਦਹੀਂ ਵਰਤਣੀ ਤੇ ਰੋਟੀ ਛਕਣੀ, ਭੋਜਨ ਛਕਣਾ। ਇੱਕ ਦਿਨ ਕੀ ਹੋਇਆ ਕਿ ਚੌਧਰੀ ਦੇ ਮੁੰਡੇ ਨੇ ਉਹਦੀ ਮਖੌਲ ਦੇ ਮਖੌਲ ਕਰਦੇ ਨੇ ਸੋਟੀ ਖੋਹ ਲਈ ਉਹਦੀ।
ਚੌਧਰੀਆਂ ਨੇ?
ਹਾਂ, ਚੌਧਰੀ ਦੇ ਮੁੰਡੇ ਨੇ, ਚਾਹੇ ਚੌਧਰੀ ਲਾ ਲਾ। ਤੇ ਜਦੋਂ ਉਹ ਸੋਟੀ ਖੋਹ ਲਈ, ਸੋਟੀ ਖੋਹ ਕੇ ਕਹਿਣ ਲੱਗਿਆ, ਉਹ ਤੈਨੂੰ ਸਾਰੀ ਉਮਰ ਹੋ ਗਈ ਗੁਰੂ ਦੀ ਦਹੀਂ ਢੋਂਦੇ ਨੂੰ, ਤੇ ਤੂੰ ਗੁਰੂ ਤੋਂ ਆਹ ਲੱਤ ਨਹੀਂ ਲੋਟ ਕਰਾ ਸਕਦਾ?
ਉਹਦੀ ਲੱਤ ਮਤਲਬ ਪੋਲੀਆ ਹੋਇਆ ਵਾ ਸੀ ਠੀਕ।
ਪੋਲੀਆ ਹੋਇਆ ਵਾ ਸੀ, ਸੋਟੀ ਦੇ ਸਹਾਰੇ ਤੁਰਦਾ ਸੀ। ਤਾਂ ਸੋਟੀ ਇਉਂ ਕਰਦੇ ਕਰਦੇ ਨੇ ਘੰਟਾ ਪੂਰਾ ਇੱਕ ਲੇਟ ਕਰਾਤਾ। ਉਹ ਅੰਤਰਜਾਮੀ ਸਤਿਗੁਰੂ ਜੀ ਨੂੰ ਦਹੀਂ ਲੈ ਕੇ ਪਹੁੰਚਿਆ ਭਾਈ ਪ੍ਰੇਮਾ ਜੀ, ਤਾਂ ਗੁਰੂ ਜੀ ਕਹਿਣ ਲੱਗੇ, ਉਹ ਭਾਈ ਪ੍ਰੇਮਿਆ, ਕੀ ਗੱਲ ਹੋ ਗਈ? ਭੁੱਖ ਬੜੀ ਲੱਗੀ ਸੀ, ਤੂੰ ਤਾਂ ਦਹੀਂ ਬਾਹਲੀ ਲੇਟ ਕਰ ਲੈ ਕੇ ਆਇਆ, ਅੱਜ ਕੱਲ੍ਹ ਕੀ ਗੱਲ ਹੋ ਗਈ? ਰਸਤੇ 'ਚ ਕੋਈ ਤੈਨੂੰ ਟਾਈਮ ਕਿਵੇਂ ਲੱਗਿਆ? ਤਾਂ ਗੁਰੂ ਪ੍ਰੇਮਾ ਕਹਿਣ ਲੱਗਿਆ, ਗੁਰੂ ਜੀ, ਇੱਕ ਚੌਧਰੀ ਮੁੰਡੇ ਨੇ ਮੇਰੀ ਖੂੰਡੀ ਖੋਹ ਲਈ ਸੋਟੀ, ਜਦੋਂ ਮੈਂ ਫਿਰ ਇੱਕ ਲੱਤ ਨਾਲ ਕਿਵੇਂ ਤੁਰ ਕੇ ਆਵਾਂ? ਤਾਂ ਕੀ ਬੋਲਿਆ? ਕਹਿਣ ਲੱਗਿਆ ਕਿ ਗੁਰੂ ਤਾਂ ਮੋਇਆਂ ਨੂੰ ਜੀਵਨ ਬਖਸ਼ ਦਿੰਦਾ ਹੈ, ਆ ਤੇਰੀ ਲੱਤ ਨਹੀਂ ਸਿੱਧੀ ਕਰ ਸਕਦਾ? ਤੂੰ ਲੱਤ ਗੁਰੂ ਤੋਂ ਸਿੱਧੀ ਕਰਾ ਲੈਣੀ ਸੀ, ਸਾਰੀ ਉਮਰ ਹੋ ਗਈ ਦਹੀਂ ਢੋਂਦੇ ਨੂੰ ਤੈਨੂੰ। ਫਿਰ ਭਾਈ ਤੂੰ ਪ੍ਰੇਮਿਆ ਕੀ ਜਵਾਬ ਦਿੱਤਾ? ਕਹਿੰਦਾ ਮੈਂ ਇਹ ਜਵਾਬ ਦਿੱਤਾ ਗੁਰੂ ਜੀ ਵੀ ਮੈਂ ਗੁਰੂ ਨੂੰ ਕਿਹਾ ਨਹੀਂ ਵੀ ਮੇਰੀ ਲੱਤ ਸਿੱਧੀ ਕਰ ਦੇ, ਮੈਂ ਤਾਂ ਹੀ ਸੋਟੀ ਦੇ ਸਹਾਰੇ ਹੀ ਆ ਜਾਂਦਾ ਸੀ, ਸੋਟੀ ਦੇ ਸਹਾਰੇ ਹੀ ਵਗ ਜਾਂਦਾ ਸੀ, ਤੇ ਮੈਂ ਅੱਜ ਤਾਈਂ ਕਿਹਾ ਨਹੀਂ। ਤੇ ਫਿਰ ਭਾਈ ਹੁਣ ਕਿਵੇਂ ਕਰੀਏ? ਮਹਾਰਾਜ ਗੁਰੂ ਜੀ, ਉਹਨੇ ਮੈਨੂੰ ਮਿਹਣਾ ਮਾਰਿਆ, ਹੁਣ ਤੁਸੀਂ ਦੇਖੋ ਕਿਵੇਂ ਕਰਨਾ। ਉਹ ਕਹਿੰਦੇ ਭਾਈ ਇਹ ਤਾਂ ਲੱਤ ਤੇਰੀ ਸਿੱਧੀ, ਮੈਂ ਤਾਂ ਨਹੀਂ ਕਰ ਸਕਦਾ। ਇੱਕ ਸ਼ਾਹ ਹੁਸੈਨ ਰਹਿੰਦਾ ਹੈ ਇੱਥੇ ਫਕੀਰ, ਉਹ ਉਹਦੀ ਉਹਦੇ ਕੋਲ ਜਾ ਵੜ, ਅਸੀਂ ਤੂੰ ਸਾਡਾ ਨਾਂ ਲੈ ਦੇਈਂ ਕਿ ਗੁਰੂ ਅਮਰਦਾਸ ਜੀ ਨੇ ਭੇਜਿਆ ਹੈ ਤੇ ਮੇਰੀ ਲੱਤ ਸਿੱਧੀ ਕਰ ਦੇ। ਕਹਿੰਦਾ ਜੀ ਸੱਤ ਵਚਨ। ਗੁਰੂ ਦਾ ਬਚਨ ਮੰਨ ਕੇ ਤੇ ਭਾਈ ਪ੍ਰੇਮਾ ਜੀ ਸ਼ਾਹ ਹੁਸੈਨ ਕੋਲੇ, ਫਕੀਰ ਕੋਲੇ ਆਇਆ। ਆ ਕੇ ਕਹਿਣ ਲੱਗਿਆ ਵੀ ਗੁਰੂ ਅਮਰਦਾਸ ਜੀ ਨੇ ਤੇਰੇ ਕੋਲੇ ਭੇਜਿਆ ਹੈ, ਮੇਰੀ ਲੱਤ ਸਿੱਧੀ ਕਰ ਦੇ, ਜਿਹੜੀ ਲੱਤ ਨੂੰ ਪੋਲੀਆ ਹੋਇਆ।
ਹੁਣ ਦੇਖ ਹੋਰ
ਹੂੰ, ਚੱਲੀ ਜਾਓ।
ਚੱਲੀ ਜਾਂਦੇ।
ਹੂੰ।
ਗੁਰੂ ਜੀ ਜਦੋਂ ਪ੍ਰੇਮੇ ਉਹਦੇ ਕੋਲ ਸ਼ਾਹ ਹੁਸੈਨ ਕੋਲੇ ਆਇਆ ਤੇ ਸ਼ਾਹ ਹੁਸੈਨ ਕਹਿਣ ਲੱਗਿਆ ਕੋਈ ਮੈਂ ਕੋਈ ਵੈਦ ਨਹੀਂ, ਕੋਈ ਮੈਂ ਡਾਕਟਰ ਨਹੀਂ, ਮੈਂ ਸਿੱਧੀ ਗੁਰੂ ਲੱਤ ਤਾਂ ਗੁਰੂ ਸਿੱਧੀ ਕਰ ਸਕਦਾ, ਮੈਂ ਕਿਵੇਂ ਕਰ ਸਕਦਾ? ਮੇਰੇ ਕੋਲੇ ਕੋਈ ਇਹੋ ਜਿਹਾ ਤਜਰਬਾ ਨਹੀਂ ਹੈ ਵੀ ਮੈਂ ਤੇਰੀ ਲੱਤ ਠੀਕ ਕਰ ਦਿਆਂ। ਉਹ ਕਹਿੰਦੇ ਕਹਿਣ ਲੱਗਾ ਨਹੀਂ, ਗੁਰੂ ਜੀ ਤਾਂ ਝੂਠ ਨਹੀਂ ਬੋਲਦੇ, ਗੁਰੂ ਨੇ ਜੇ ਤੇਰੇ ਕੋਲੇ ਭੇਜਿਆ ਤੂੰ ਜ਼ਰੂਰ ਇਹ ਲੱਤ ਸਿੱਧੀ ਕਰ। ਤਾਂ ਉਸਨੇ ਭਾਈ ਆਪਣੇ ਗੁੱਸੇ ਦੇ ਵਿੱਚ ਆਏ ਨੇ, ਜਦੋਂ ਨਾ ਪ੍ਰੇਮਾ ਮੰਨਿਆ, ਗੁੱਸੇ 'ਚ ਆਏ ਨੇ, ਆਪਣਾ ਸੋਟੀ ਚਲਾ ਕੇ ਮਾਰੀ ਤਾਂ ਉਸਦੀ ਲੱਤ ਸਿੱਧੀ ਹੋ ਗਈ। ਲੱਤ ਸਿੱਧੀ ਹੋ ਗਈ ਤੇ ਕਹਿਣ ਲੱਗੇ ਭੱਜਦੇ ਭੱਜਦੇ ਦੋਨੇ, ਉਹ ਕਹਿੰਦਾ ਤੂੰ ਖੜ੍ਹ ਮੈਂ ਤੈਨੂੰ ਗੱਲ ਦੱਸਦਾ, ਉਹ ਖੜ੍ਹੇ ਨਾ। ਭੱਜਦੇ ਭੱਜਦੇ ਗੋਇੰਦਵਾਲ ਗੁਰੂ ਸਾਹਿਬ ਜੀ ਕੋਲੇ ਜਾ ਵੜੇ ਤੇ ਕਹਿਣ ਲੱਗੇ ਗੁਰੂ ਜੀ ਆਹ ਬੰਦੇ ਦੀ ਲੱਤ ਸਿੱਧੀ ਤੁਸੀਂ ਕੀਤੀ ਹੈ, ਮੈਂ ਨਹੀਂ, ਮੇਰੇ ਕੋਲ ਕੋਈ ਇਹੋ ਜਿਹਾ ਕਲਾ ਨਹੀਂ ਹੈ ਜਿਹਦੇ ਕਰਕੇ ਮੈਂ
ਹੂੰ। ਨਾ ਨਾ ਸਾਡਾ ਲਾ ਦਿੰਦੇ ਹੋ ਲੱਤ, ਮਤਲਬ ਤੁਸੀਂ ਸਿੱਧੀ ਕੀਤੀ ਹੈ ਵੀ ਨਾ ਸਾਡਾ ਲਾ ਦਿੰਦੇ, ਵਡਿਆਈ ਸਾਨੂੰ ਦਵਾ ਦਿੰਦੇ।
ਹਾਂ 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 ਵਡਿਆਈ ਸਾਨੂੰ ਦਵਾਉਂਦੇ ਹੋ। ਤੇ ਦੋਨਾਂ ਨੇ ਇਸ ਵੀ ਫੈਸਲਾ ਕੀਤਾ ਵੀ ਲੱਤ ਤਾਂ ਗੁਰੂ ਸਿੱਧੀ ਕਰ ਸਕਦਾ ਹੈ, ਪਰ ਆਪਣੇ ਆਪ ਨੂੰ ਜਣਾਉਂਦੇ ਨਹੀਂ ਗੁਰੂ ਜੀ, ਫਿਰ ਵੀ ਆਪਣੇ ਆਪ ਨੂੰ ਆਪਦੇ ਸਿੱਖ ਨੂੰ ਉੱਚਾ ਕਰਦੇ ਹਨ। ਇਹ ਸੀ ਉੱਥੋਂ ਦਾ ਇਤਿਹਾਸ।
ਠੀਕ ਹੈ ਜੀ, ਧੰਨਵਾਦ ਜੀ ਸਰ।